ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਅਠੱਤਰ ਤੋਂ ਜਿਹੜਾ ਨਿਰੰਕਾਰੀ ਕਾਂਡ ਹੋਇਆ, ਉੱਥੋਂ ਸ਼ੁਰੂ ਕਰਕੇ ਮੈਂ ਦਿੱਲੀ ਕਤਲੇਆਮ ਤੱਕ ਸ਼ਾਰਟ ਜਿਹੇ ਸ਼ਬਦਾਂ ਵਿੱਚ ਜਾਣਾ, ਧਿਆਨ ਦੇ ਨਾਲ ਸੁਣੋ। ਬਹੁਤ ਲੋਕ ਜਦੋਂ ਮੈਂ ਵੀਡੀਓ ਪਾਉਂਦਾ, ਇਹ ਕਹਿੰਦੇ ਨੇ ਕਿ ਤੁਸੀਂ ਦਿੱਲੀ ਸਿੱਖ ਕਤਲੇਆਮ ਤੇ ਕਿਉਂ ਨਹੀਂ ਬੋਲਦੇ? ਅੱਜ ਬੋਲਣ ਲੱਗਾ। ਕਹਿਣਗੇ ਕਸੂਰ ਕਿਹਦਾ ਸੀ, ਉਹ ਘਟਨਾਕ੍ਰਮ ਕਿਉਂ ਹੋਇਆ? ਉੱਨੀ ਸੌ ਅਠੱਤਰ ਜਿਹੜਾ ਨਿਰੰਕਾਰੀ ਕਾਂਡ ਹੁੰਦਾ ਹੈ, ਉੱਥੇ ਨਿਰੰਕਾਰੀ ਆਪਣਾ ਇੱਕ ਸਮਾਗਮ ਕਰ ਰਹੇ ਸੀ। ਉਸ ਵਕਤ ਅਕਾਲੀ ਦਲ ਦੀ ਸਰਕਾਰ ਸੀ, ਇਹ ਸਭ ਨੂੰ ਪਤਾ। ਤੇ ਉਹ ਸਮਾਗਮ ਨੂੰ ਰੋਕਣ ਵਾਸਤੇ ਭਿੰਡਰਾਂ ਵਾਲਿਆਂ ਨੇ ਆਪਣੇ ਕੁਝ ਅਖੰਡ ਕੀਰਤਨੀ ਜਥੇ ਦੇ ਸਿੰਘ ਭੇਜੇ। ਇਹੀ ਹੈ ਨਾ, ਕਿਹਾ ਇਹ ਗਿਆ ਕਿ ਉਹਨਾਂ ਦੇ ਨਾਲ ਵਿਚਾਰ ਕਰਨੀ ਹੈ, ਇਹ ਸਮਾਗਮ ਰੋਕਿਆ ਜਾਵੇ। ਇੱਥੇ ਥੋੜਾ ਜਿਹਾ ਰੁਕ ਜਿਓ, ਮੈਂ ਗੱਲ ਕਹਿਣ ਲੱਗਾ। ਜੇ ਓਦੋਂ ਨਿਰੰਕਾਰੀਆਂ ਦੇ ਪ੍ਰੋਗਰਾਮ ਰੋਕਣ ਦੀ ਹਿੰਮਤ ਕੀਤੀ ਸੀ, ਤੇ ਅੱਜ ਟਕਸਾਲ ਵਾਲੇ ਜਾਂ ਅਖੌਤੀ ਖਾਲਿਸਤਾਨੀ ਜਾਂ ਸਿਮਰਨਜੀਤ ਮਾਨ ਵਰਗੇ, ਅੰਮ੍ਰਿਤਪਾਲ ਵਰਗੇ, ਮਹਿਰੋਂ ਵਰਗੇ ਅੱਜ ਨਿਰੰਕਾਰੀਆਂ ਦੇ ਪ੍ਰੋਗਰਾਮ ਰੋਕ ਸਕਦੇ ਆ? ਹਿੰਮਤ ਹੈ? ਆ ਅਖੌਤੀ ਦਾਦੂਵਾਲ ਵਰਗੇ ਤਾਂ ਨਿਰੰਕਾਰੀਆਂ ਦੇ ਡੇਰਿਆਂ ਵਿੱਚ ਜਾ ਕੇ ਸਮਾਗਮਾਂ ਵਿੱਚ ਸ਼ਾਮਲ ਹੁੰਦੇ ਆ। ਜੇ ਓਦੋਂ ਭਿੰਡਰਾਂ ਵਾਲੇ ਨੇ ਇਹ ਮੁਹੱਈਆ ਕੀਤਾ ਸੀ ਕਿ ਉਹਨਾਂ ਦਾ ਸਮਾਗਮ ਰੋਕਣਾ ਹੈ, ਫਿਰ ਅੱਜ ਕਿਉਂ ਨਹੀਂ ਰੋਕ ਰਹੇ? ਇਹ ਸਵਾਲ ਹੈ ਬਹੁਤ ਵੱਡਾ। ਉਦੋਂ ਕਿਹਾ ਗਿਆ ਕਿ ਪੰਜਾਬ ਦੀ ਸਰਕਾਰ ਨੇ ਗੁਰਬਚਨ ਸਿੰਘ ਨੂੰ ਅੰਮ੍ਰਿਤਸਰ ਤੋਂ ਸਹੀ ਸਲਾਮਤ ਦਿੱਲੀ ਪਹੁੰਚਾਇਆ, ਉਹਦੀ ਹੈਲਪ ਕੀਤੀ, ਇਹ ਵੀ ਕਿਹਾ ਗਿਆ। ਨਿਰੰਕਾਰੀ ਕਾਂਡ ਜਿਹੜਾ ਉੱਨੀ ਸੌ ਅਠੱਤਰ ਵਿੱਚ ਹੁੰਦਾ, ਉਹ ਤੋਂ ਬਾਅਦ ਦੇ ਵਿੱਚ ਭਿੰਡਰਾਂਵਾਲੇ ਦੀ ਅਸਲ ਮੂਵਮੈਂਟ ਸ਼ੁਰੂ ਹੁੰਦੀ ਹੈ, ਜਿਹੜੀ ਅਸਲੇ ਦੇ ਜ਼ੋਰ ਤੇ ਲੋਕਾਂ ਨੂੰ ਧਮਕਾਇਆ ਜਾਂਦਾ ਹੈ, ਡਾਕੇ ਮਾਰੇ ਜਾਂਦੇ ਨੇ, ਕਤਲੇਆਮ ਕੀਤਾ ਜਾਂਦਾ ਹੈ, ਹਿੰਦੂ ਪਰਿਵਾਰਾਂ ਨੂੰ ਬੱਸਾਂ ਵਿੱਚੋਂ ਕੱਢ ਕੇ ਮਾਰਿਆ ਜਾਂਦਾ ਹੈ, ਸਟੇਟਮੈਂਟਾਂ ਆਉਂਦੀਆਂ ਨੇ। ਇੰਦਰਾ ਗਾਂਧੀ ਨੇ ਆਪਣੇ ਖੁਫੀਆ ਜਿਹੜੇ ਮੁਲਾਜ਼ਮ ਸੀ ਉਸ ਵਕਤ ਦੇ, ਉਹ ਭੇਜੇ ਆ। ਗਿਆਨੀ ਜੈਲ ਸਿੰਘ ਤੱਕ ਮੀਟਿੰਗਾਂ ਹੋਈਆਂ ਨੇ, ਇਹ ਕੋਈ ਝੂਠ ਨਹੀਂ ਹੈਗਾ। ਮੁੱਖ ਦੀ ਗੱਲ ਇਹ ਕਹਿ ਦਿੰਦਾ, ਜਦੋਂ ਉਹਨੂੰ ਕਿਹਾ ਗਿਆ ਕਿ ਅਕਾਲ ਤਖਤ ਖਾਲੀ ਕਰ ਦਿਓ, ਤੁਹਾਡੇ ਨਾਲ ਟੈਰਰਿਸਟ ਯਾਨੀ ਕਿ ਅੱਤਵਾਦੀ ਰਹਿੰਦੇ ਨੇ, ਤੁਸੀਂ ਮਾਹੌਲ ਖਰਾਬ ਕਰ ਰਹੇ ਹੋ, ਤੇ ਉਦੋਂ ਭਿੰਡਰਾਂ ਵਾਲਾ ਫੂਕ ਵਿੱਚ ਆਇਆ, ਹਵਾ ਵਿੱਚ ਆਇਆ, ਉਹਨੇ ਸਰੈਂਡਰ ਨਹੀਂ ਕੀਤਾ। ਇੱਕ ਦੋ ਵਾਰੀ ਪਹਿਲਾਂ ਹੋਇਆ ਸੀ, ਉੱਥੇ ਜ਼ਮਾਨਤਾਂ ਹੋਈਆਂ, ਉਹ ਕੋਈ ਬਹੁਤੇ ਵੱਡੇ ਕੇਸ ਨਹੀਂ ਸੀ।
ਤੇ ਜਦੋਂ ਅਟੈਕ ਹੁੰਦਾ ਹੈ, ਅਟੈਕ ਹੋਣ ਤੋਂ ਪਹਿਲਾਂ ਇਹ ਕਹਿ ਸਕਦੇ ਹਾਂ ਕਿ ਭਿੰਡਰਾਂ ਵਾਲਾ ਪੂਰਾ ਡਰ ਚੁੱਕਾ ਸੀ ਤੇ ਉਹਦੇ ਦਿਮਾਗ ਵਿੱਚ ਇਹ ਚੱਲਦਾ ਸੀ ਚੱਲਦਾ ਸੀ ਕਿ ਸ਼ਾਇਦ ਮੈਂ ਅਕਾਲ ਤਖਤ ਤੇ ਬੈਠਾ, ਇੱਥੇ ਕੋਈ ਕਾਰਵਾਈ ਨਹੀਂ ਹੋਊਗੀ, ਮੈਂ ਸੇਫ ਹਾਂ। ਜਦੋਂ ਤੁਸੀਂ ਸੈਂਟਰ ਗਵਰਨਮੈਂਟ ਨਾਲ ਟੱਕਰ ਲੈਣ ਦੀ ਗੱਲ ਕਰਦੇ ਹੋ ਤਾਂ ਫਿਰ ਅਗਲੇ ਨੇ ਆਪਣੀ ਪਾਵਰ ਦਿਖਾਤੀ, ਦਰਬਾਰ ਸਾਹਿਬ ਤੇ ਅਟੈਕ ਹੋਇਆ। ਮੈਂ ਪਹਿਲਾਂ ਵੀ ਕਿਹਾ, ਹੁਣ ਵੀ ਕਹਿਣਾ ਕਿ ਅਟੈਕ ਹੋਣਾ ਨਹੀਂ ਚਾਹੀਦਾ ਸੀ, ਇਹ ਸੱਚਾਈ ਹੈ। ਉਸ ਵਕਤ ਦੀ ਸਰਕਾਰ ਦੀ ਬਹੁਤ ਵੱਡੀ ਗਲਤੀ ਸੀ ਅਟੈਕ ਕਰਨਾ। ਚਲੋ ਹੁਣ ਅੱਗੇ ਚੱਲਦੇ ਹਾਂ। ਦਰਬਾਰ ਸਾਹਿਬ ਤੇ ਅਟੈਕ ਹੋਣ ਤੋਂ ਬਾਅਦ ਕੇਹਰ ਸਿੰਘ, ਸਤਵੰਤ ਸਿੰਘ, ਬੇਅੰਤ ਸਿੰਘ ਇਹਨਾਂ ਨੇ ਇੰਦਰਾ ਗਾਂਧੀ ਨੂੰ ਮਾਰ ਕੇ ਕਹਿੰਦੇ ਬਦਲਾ ਲਿਆ, ਅਟੈਕ ਕਿਉਂ ਕੀਤਾ? ਦਿੱਲੀ ਦੇ ਵਿੱਚ ਇੰਦਰਾ ਗਾਂਧੀ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ। ਤੁਸੀਂ ਹੁਣ ਅੰਦਾਜ਼ਾ ਲਾਓ ਵੀ ਇੰਡੀਆ ਦੀ ਪ੍ਰਧਾਨ ਮੰਤਰੀ ਦਾ ਕਤਲ ਕੀਤਾ ਹੋਵੇ ਇੱਕ ਔਰਤ ਦਾ। ਦੂਜੀ ਗੱਲ, ਸਤਵੰਤ ਸਿੰਘ ਵਰਗੇ, ਬੇਅੰਤ ਸਿੰਘ ਵਰਗੇ, ਕੇਹਰ ਸਿੰਘ ਵਰਗੇ ਉਹਦੀ ਸਿਕਿਉਰਿਟੀ ਦੇ ਵਿੱਚ ਸੀ, ਇੱਕ ਵਿਸ਼ਵਾਸਘਾਤ ਕੀਤਾ ਗਿਆ, ਤੁਹਾਨੂੰ ਸੁਰੱਖਿਆ ਵਾਸਤੇ ਰੱਖਿਆ ਗਿਆ, ਉਹ ਬਹੁਤ ਵੱਡੀ ਗਲਤੀ ਸੀ। ਦੂਜੀ ਗੱਲ, ਜਦੋਂ ਕਤਲ ਹੋ ਜਾਂਦਾ ਉਦੋਂ ਬਾਅਦ ਦੇ ਵਿੱਚ ਕੀ ਹੁੰਦਾ ਹੈ? ਦਿੱਲੀ ਦੇ ਵਿੱਚ ਜਿਹੜੇ ਸਿੱਖ ਪਰਿਵਾਰ ਸੀ ਉਹਨਾਂ ਦਾ ਕਤਲੇਆਮ ਹੁੰਦਾ। ਇੱਕ ਦੇਸ਼ ਦੀ ਪ੍ਰਧਾਨ ਮੰਤਰੀ ਦਾ ਕਤਲ ਕੀਤਾ ਜਾਂਦਾ ਹੋਵੇ ਸ਼ਰੇਆਮ ਗੋਲੀਆਂ ਮਾਰ ਕੇ, ਤੇ ਅਗਲੇ ਚੁੱਪ ਕਿਉਂ ਬੈਠਣਗੇ? ਅਗਲਿਆਂ ਨੇ ਫਿਰ ਜੋ ਹੋਇਆ ਕਰ ਦਿੱਤਾ। ਅੱਛਾ, ਇੱਕ ਗੱਲ ਹੋਰ ਨੋਟ ਕਰਿਓ, ਜਿਹੜੇ ਹਾਲਾਤ, ਜਿਹੜਾ ਮਾਹੌਲ ਪੰਜਾਬ ਵਿੱਚ ਅੱਜ ਬਣਾਇਆ ਜਾ ਰਿਹਾ ਹੈ, ਅੰਮ੍ਰਿਤਪਾਲ ਮਹਿਰੋਂ ਵਰਗੇ ਸ਼ਰੇਆਮ ਕਹਿੰਦੇ ਨੇ ਖੁੱਲ੍ਹੀ ਛੁੱਟੀ ਹੈ, ਜੋ ਮਰਜ਼ੀ ਕਰ ਦਿਓ। ਇਹਨਾਂ ਦੇ ਕਹੇ ਤੇ ਜੇ ਦੋ ਚਾਰ ਸੌ ਜਵਾਨ ਨੌਜਵਾਨ ਭੜਕ ਜੇ, ਯੂਥ ਭੜਕ ਜੇ, ਕੋਈ ਵੱਢਾ ਟੁੱਕੀ ਕਰ ਦੇਣ, ਕਿਸੇ ਦਾ ਕਤਲ ਕਰ ਦੇਣ, ਇਹ ਮੂਵਮੈਂਟ, ਇਹ ਲਹਿਰ ਚੱਲ ਪਵੇ, ਤੇ ਅੱਜ ਕੀ ਹੋਊਗਾ? ਅੱਜ ਸਰਕਾਰ ਕਿਹਦੀ ਹੈ ਸੈਂਟਰ ਵਿੱਚ? ਬੀਜੇਪੀ ਦੀ ਹੈ। ਕੀ ਅੱਜ ਬੀਜੇਪੀ ਰੁਕੂਗੀ? ਆਰਡਰ ਹੀ ਕਰ ਰਹੇ ਨੇ ਮਿਲਟਰੀ ਨੂੰ। ਅਗਲੇ ਨੇ ਮਾਹੌਲ ਦੇਖਣਾ ਵੀ ਹਾਂ ਵਾਕਈ ਇਹ ਅੱਤਵਾਦੀ ਨੇ, ਅੱਜ ਫੇਰ ਕਾਰਵਾਈ ਹੋ ਜੂ। ਉਹੀ ਲੱਛਣ ਸਾਡੇ ਅੱਜ ਨੇ।
ਮੈਂ ਸਾਰੀਆਂ ਗੱਲਾਂ ਪਾਸੇ ਕਰਕੇ ਇੱਕੋ ਹੀ ਜਵਾਬ ਤੁਹਾਡੇ ਕੋਲ ਮੰਗਣਾ ਕਿ ਅੰਮ੍ਰਿਤਪਾਲ ਮਹਿਰੋਂ ਵਰਗੇ ਕੀ ਨੇ? ਉਹਨਾਂ ਕੋਲੇ ਕੋਈ ਕੌਮੀ ਪਾਵਰ ਹੈ? ਕੋਈ ਸਰਕਾਰੀ ਪਾਵਰ ਹੈ ਉਹਨਾਂ ਕੋਲੇ? ਉਹ ਹੈ ਕੀ ਨੇ? ਪੰਜ ਸੱਤ ਸੌ ਦਾ ਇਕੱਠ ਕਰਦੇ ਨੇ, ਇਕੱਠ ਕਰਕੇ ਕਹਿੰਦੇ ਨੇ ਮੇਰੇ ਵੱਲੋਂ ਖੁੱਲ੍ਹਾ ਹੈ ਨੌਜਵਾਨੋ, ਜੋ ਮਰਜ਼ੀ ਕਰ ਦਿਓ। ਇਹ ਕੀ ਹੈ? ਕਿ ਉਹੀ ਮਾਹੌਲ ਅੱਜ ਨਹੀਂ ਬਣਾਇਆ ਜਾ ਰਿਹਾ? ਅੱਛਾ, ਇੱਕ ਹੋਰ ਨੋਟ ਕਰ ਲਿਓ, ਜਿੰਨੀਆਂ ਵੀ ਜੰਗਾਂ ਗੁਰੂ ਸਾਹਿਬਾਨ ਨੇ ਲੜੀਆਂ ਨੇ ਉਹ ਹੋਸ਼ ਹਵਾਸ ਦੇ ਨਾਲ ਲੜੀਆਂ ਨੇ। ਉਹਨਾਂ ਜੰਗਾਂ ਦੇ ਨਾਲ ਤੁਸੀਂ ਇਹਨਾਂ ਜੰਗਾਂ ਦੀ ਤੁਲਨਾ ਨਹੀਂ ਕਰ ਸਕਦੇ। ਜਿਹੜੀ ਲੁੱਟ ਖੋਹ, ਮਾਰ ਧਾੜ, ਆ ਬੰਦੇ ਮਾਰਨੇ, ਕਤਲੇਆਮ ਕਰਨਾ, ਜਿਹੜਾ ਇਹਨਾਂ ਭਿੰਡਰਾਂ ਵਾਲਿਆਂ ਵੇਲੇ ਹੋਇਆ, ਅੱਤਵਾਦ ਵੇਲੇ ਹੋਇਆ, ਉਹ ਗੁਰੂ ਸਾਹਿਬ ਵੇਲੇ ਇਦਾਂ ਨਹੀਂ ਹੋਇਆ ਸੀ। ਗੁਰੂ ਸਾਹਿਬ ਨਾ ਜ਼ਮੀਨ ਪਿੱਛੇ, ਨਾ ਔਰਤ ਪਿੱਛੇ, ਨਾ ਰਾਜ ਭਾਗ ਪਿੱਛੇ ਲੜੇ ਸੀ। ਗੁਰੂ ਪਾਤਸ਼ਾਹ ਜ਼ੁਲਮ ਦੇ ਖਿਲਾਫ ਲੜੇ ਸੀ। ਇਹ ਸੱਚਾਈ ਹੈ। ਇਹ ਕਮਜ਼ੋਰੀ ਸੀ ਸਾਡੇ ਵਿੱਚ ਤੇ ਇਹ ਕਮਜ਼ੋਰੀ ਸਾਨੂੰ ਅੱਜ ਵੀ ਦੇਖਣੀ ਪਊ। ਇੱਕ ਬੇਨਤੀ ਮੈਂ ਕਰ ਦਿੰਦਾ, ਬਹੁਤੇ ਲੋਕ ਹਰ ਵਕਤ ਇਹ ਕਹਿੰਦੇ ਨੇ ਚੜ੍ਹਦੀ ਕਲਾ ਵਿੱਚ ਜੀਣਾ ਤੇ ਚੜ੍ਹਦੀ ਕਲਾ ਰਹੂ ਸਾਡੀ। ਜਦੋਂ ਚੜ੍ਹਦੀ ਕਲਾ ਤੋਂ ਢਹਿੰਦੀ ਕਲਾ ਹੋਈ ਹੈ ਨਾ, ਉਦੋਂ ਸਾਨੂੰ ਦੇਖਣ ਦੀ ਲੋੜ ਸੀ ਕਿ ਚੜ੍ਹਦੀ ਕਲਾ ਤੋਂ ਢਹਿੰਦੀ ਕਲਾ ਕਿਉਂ ਹੋਈ ਹੈ। ਇਹ ਸਾਨੂੰ ਦੇਖਣਾ ਪੈਣਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਚਾਲੀ ਸਾਲ ਦੀ ਗੱਲ ਕਰਦੇ ਨਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚਾਲੀ ਸਾਲ ਰਿਹਾ। ਅਸੀਂ ਇਹ ਗੱਲ ਕਰਦੇ ਹਾਂ। ਕਿਤਾਬਾਂ ਲਿਖਣ ਵਾਲਿਆਂ ਨੇ ਬਹੁਤ ਵੱਡਾ ਸ਼ਾਸਕ, ਰਾਜਨੀਤਿਕ ਲੀਡਰ ਉਹਨੂੰ ਮੰਨ ਲਿਆ, ਪਰ ਤੁਹਾਨੂੰ ਪਤਾ ਹੈ ਜਦੋਂ ਉਹਦੀ ਮੌਤ ਹੋ ਜਾਂਦੀ ਹੈ, ਉਹਦੇ ਘਰ ਦੇ ਵਿੱਚ, ਉਹਦੇ ਪਰਿਵਾਰ ਵਿੱਚ ਕਿੰਨੇ ਕਤਲ ਹੋਏ ਉਹ ਗੱਦੀ ਤੇ ਬੈਠਣ ਵਾਸਤੇ। ਉਹ ਇੱਕ ਵੀ ਸ਼ਾਸਕ, ਇੱਕ ਵੀ ਲੀਡਰ ਪੈਦਾ ਨਹੀਂ ਕਰ ਸਕਿਆ। ਤੇ ਉਹੀ ਹਾਲ ਉਹ ਤੋਂ ਬਾਅਦ ਦੇ ਵਿੱਚ ਸਾਡੇ ਲੀਡਰਾਂ ਦਾ, ਭਾਵੇਂ ਉਹ ਧਾਰਮਿਕ ਹੋਣ, ਭਾਵੇਂ ਸਿਆਸੀ ਹੋਣ। ਇਹ ਸੱਚਾਈ ਹੈ। ਅਸੀਂ ਆਪਣੀਆਂ ਗਲਤੀਆਂ, ਆਪਣੀਆਂ ਕਮਜ਼ੋਰੀਆਂ ਕਦੇ ਵੀ ਦੇਖਣ ਦੀ ਕੋਸ਼ਿਸ਼ ਕਰਦੇ ਨਹੀਂ ਤੇ ਨਾ ਕਰਾਂਗੇ, ਤੇ ਜੇ ਨਹੀਂ ਕਰਦੇ ਤਾਂ ਇਹ ਇਦਾਂ ਹੀ ਚੱਲਦਾ ਰਹਿਣਾ। ਸਭ ਤੋਂ ਵੱਡੀ ਗਲਤੀ ਭਿੰਡਰਾਂ ਵਾਲਿਆਂ ਦੀ ਸੀ। ਜੇ ਉਦੋਂ ਨਿਰੰਕਾਰੀ ਸਮਾਗਮ ਜਿਹੜੇ ਕਰ ਰਹੇ ਸੀ, ਜੇ ਉਦੋਂ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ, ਤੁਹਾਡੇ ਤੇਰਾਂ ਬੰਦੇ ਤੁਸੀਂ ਕਹਿੰਦੇ ਹੋ ਸ਼ਹੀਦ ਹੋ ਗਏ, ਉਸ ਵਕਤ ਉਹਨਾਂ ਦੀ ਸਿਕਿਉਰਿਟੀ ਨੇ ਗੋਲੀਆਂ ਮਾਰ ਕੇ ਮਾਰਤੇ, ਤੇ ਫਿਰ ਅੱਜ ਉਹਨਾਂ ਦੇ ਸਮਾਗਮ ਕਿਉਂ ਨਹੀਂ ਰੋਕਦੇ? ਉਹਨਾਂ ਨੇ ਵੱਡੇ ਰੋਡਾਂ ਦੇ ਉੱਪਰ ਨਾ ਪੰਜ ਪੰਜ ਕਰੋੜ ਦਾ ਇੱਕ ਕਿੱਲਾ ਲੈ ਕੇ ਆਪਣੇ ਡੇਰੇ ਸਤਸੰਗ ਭਵਨ ਬਣਾਏ ਹੋਏ ਨੇ ਅੱਜ। ਪਤਾ ਤੁਹਾਨੂੰ ਇਸ ਗੱਲ ਦਾ? ਜੇ ਹਿੰਮਤ ਹੈਗੀ ਫਿਰ ਅੱਜ ਰੋਕ ਕੇ ਦਿਖਾਓਗੇ? ਉਦੋਂ ਬਾਅਦ ਕੋਈ ਉਹਨਾਂ ਦਾ ਸਮਾਗਮ ਰੋਕਿਆ ਤੁਸੀਂ?
ਜਾਂ ਤਾਂ ਕਹੋ ਵੀ ਸਾਡੇ ਕੋਲੋਂ ਗਲਤੀ ਹੋ ਗਈ, ਜਾਂ ਕਹੋ ਕਿ ਅਸੀਂ ਡਰਦੇ ਹਾਂ, ਅੱਜ ਅਸੀਂ ਪੰਗਾ ਨਹੀਂ ਲੈ ਸਕਦੇ। ਇਹ ਗੱਲ ਤਾਂ ਮੰਨਣੀ ਪੈਣੀ। ਕਿਤੇ ਨਾ ਕਿਤੇ ਦਿੱਲੀ ਕਤਲੇਆਮ ਤੱਕ ਜਿਹੜੀ ਮੈਂ ਤੁਹਾਨੂੰ ਸ਼ਾਰਟਕਟ ਦੀ ਇਹ ਗੱਲ ਸੁਣਾਈ ਹੈ, ਅਠੱਤਰ ਤੋਂ ਲੈ ਕੇ ਉੱਨੀ ਸੌ ਅਠੱਤਰ ਤੋਂ ਲੈ ਕੇ, ਉਹਦੇ ਵਿੱਚ ਕਿਤੇ ਨਾ ਕਿਤੇ ਬਹੁਤ ਵੱਡੀਆਂ ਗਲਤੀਆਂ ਸਾਡੀਆਂ ਹੈਗੀਆਂ ਸੀ। ਉਹ ਗਲਤੀਆਂ ਅਸੀਂ ਅੱਜ ਵੀ ਕਰੀ ਜਾ ਰਹੇ ਹਾਂ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।